नमस्कार, हम सब ने आपको अपनी वीडियो के माध्यम से पहले भी बताया था कि हम यहाँ पर यूक्रेन में फंस चुके हैं और ये हमें आज आगे भेज रहे हैं फ्रंट लाइन पर। हो सकता है कि ये हमारी आखिरी वीडियो हो, इसके बाद हमारी कोई कॉल मैसेज वीडियो ना आए। इंडियन एम्बेसी से और भारत सरकार से हमारी हाथ जोड़ के निवेदन है कि हमें जल्द से जल्द यहाँ से निकाल लिया जाए और हमारे जैसे भारतीय भाई यहाँ पर और भी फंसे हुए हैं, कृपया करके उनको भी निकाल लिया जाए। कोई रशिया में है, कोई यूक्रेन में है।
ਰੂਸੀ ਫੌਜ ਦੇ ਵਿੱਚ ਜ਼ਬਰਦਸਤੀ ਭਰਤੀ ਕੀਤੇ ਗਏ ਨੌਜਵਾਨਾਂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਟਿਆਲਾ ਜ਼ਿਲ੍ਹੇ ਦੇ ਪਿੰਡ ਡਕਾਲਾ ਦੇ ਬਾਈ ਸਾਲਾ ਗੁਰਪ੍ਰੀਤ ਦੇ ਮਾਪੇ ਵੀ ਮੀਡੀਆ ਸਾਹਮਣੇ ਆਏ ਨੇ। ਗੁਰਪ੍ਰੀਤ ਦੀ ਮਾਤਾ ਨੇ abp Sanjha ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਦਾ ਲੜਕਾ ਗੁਰਪ੍ਰੀਤ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਚੰਗੇ ਭਵਿੱਖ ਦੇ ਲਈ ਰੂਸ ਗਿਆ ਸੀ, ਜਿੱਥੇ ਸਰਕਾਰ ਨੇ ਉਸ ਨੂੰ ਫੌਜ ਦੀ ਨੌਕਰੀ ਵਿੱਚ ਭਰਤੀ ਕਰ ਲਿਆ ਸੀ। ਪਰਿਵਾਰ ਇਸ ਗੱਲ ਤੋਂ ਕਾਫੀ ਖੁਸ਼ ਸੀ, ਲੇਕਿਨ ਹੁਣ ਪਤਾ ਲੱਗਾ ਹੈ ਕਿ ਉਹਨਾਂ ਦੇ ਬੇਟੇ ਗੁਰਪ੍ਰੀਤ ਨੂੰ ਰੂਸੀ ਸੈਨਾ ਦੇ ਵੱਲੋਂ ਯੂਕਰੇਨ ਜੰਗ ਦੇ ਮੈਦਾਨ ਵਿੱਚ ਭੇਜਿਆ ਜਾ ਰਿਹਾ ਹੈ। ਬੀਤੇ ਦਿਨੀ ਗੁਰਪ੍ਰੀਤ ਅਤੇ ਉਸ ਨਾਲ ਫਸੇ ਹੋਰ ਨੌਜਵਾਨਾਂ ਨੇ ਵੀਡੀਓ ਜਾਰੀ ਕਰਕੇ ਮਦਦ ਦੀ ਗੁਹਾਰ ਲਗਾਈ ਸੀ। ਵੀਡੀਓ ਵਿੱਚ ਬੱਚਿਆਂ ਦਾ ਹਾਲ ਵੇਖ ਮਾਪੇ ਹਾਲੋਂ ਬੇਹਾਲ ਨੇ। ਪਰਿਵਾਰਾਂ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਰੂਸ ਤੋਂ ਜਲਦੀ ਵਾਪਸ ਲਿਆਂਦਾ ਜਾਵੇ।
ਹਾਂਜੀ, ਕੀ ਨਾਮ ਤੁਹਾਡਾ?
ਬਲਜਿੰਦਰ ਕੌਰ ਵੀਰੇ।
ਅਹ ਕੌਣ ਗਏ ਸੀ ਤੁਹਾਡੇ ਘਰੋਂ ਬਾਹਰ?
ਗੁਰਪ੍ਰੀਤ ਵੀਰੇ।
ਅਹ ਕਿੱਥੇ ਗਿਆ ਸੀ?
ਪਤਾ ਨਹੀਂ ਵੀਰੇ, ਨਿਊ ਕਹਿ ਰਿਹਾ ਤਾ ਵੀ ਮੈਂ ਘੁੰਮ ਕੇ ਆ ਰਿਹਾ ਹੂੰ। ਉਹਨੇ ਦੱਸਿਆ ਵੀ ਕਿ ਕਿੱਧਰ ਜਾਣਾ, ਕਿਹੜੇ ਦੇਸ਼ ਜਾਣਾ, ਉਹ ਨਹੀਂ ਪਤਾ ਹੈ।
ਸੋ ਅਹ ਕਿਸ ਤਰ੍ਹਾਂ ਪਤਾ ਲੱਗਿਆ ਜੀ ਤੁਹਾਨੂੰ?
ਤਾਂ ਵੀਡੀਓ ਦੇਖੀ ਤੀ ਵੀਰੇ, ਫਿਰ ਪਤਾ ਲੱਗਿਆ ਵੀ ਜਵਾਕ ਫਸ ਗਏ।
ਕਿਹਨਾਂ ਦੀ ਵੀਡੀਓ ਦੇਖੀ ਸੀ?
ਵੀਡੀਓ ਸਰਪੰਚ ਫਤਿਹ ਆਈ ਤੀ ਵੀਰੇ।
ਕੀ ਨਾਮ ਸੀ?
ਮੈਨੂੰ ਉਹ ਨਹੀਂ ਪਤਾ ਵੀਰੇ, ਬੜਾ ਪਿੰਡ ਆ।
ਅੱਛਾ, ਤੇ ਕੀ ਕਹਿੰਦੇ ਸਰਪੰਚ?
ਹਾਂਜੀ, ਉਹ ਨਹੀਂ ਪਤਾ। ਸਰਪੰਚ ਨੇ ਕਿਸੇ ਹੱਥ ਸੁਨੇਹਾ ਭੇਜਿਆ ਤਾਂ ਫਿਰ ਕੋਈ ਹੋਰ ਵੀਡੀਓ ਲੈ ਕੇ ਆਇਆ ਤਾਂ ਫਿਰ ਦੇਖੀ ਤੀ।
ਹੂੰ।
ਫਿਰ ਗੁਰਪ੍ਰੀਤ ਮੈਨੂੰ ਪਛਾਣਿਆ ਵੀ ਮੇਰਾ ਬੇਟਾ ਹੈ। ਪਹਿਲਾਂ ਕੋਈ ਲੇਡੀਜ਼ ਆਈ ਤੀ, ਕਹ ਰਹੀ ਇਸ ਤਰ੍ਹਾਂ ਇਸ ਤਰ੍ਹਾਂ ਖਬਰ ਆ ਰਹੀ ਆ। ਮੈਂ ਕਿਹਾ ਨਹੀਂ ਮਾਂ, ਮੈਂ ਗੁਰਪ੍ਰੀਤ ਨਾਲ ਗੱਲ ਕਰੀ ਆ, ਗੁਰਪ੍ਰੀਤ ਠੀਕ ਆ ਜੀ, ਕੋਈ ਗੱਲ ਨਹੀਂ।
ਹੂੰ।
ਤੇ ਮੈਨੂੰ ਕਿਸੇ ਕੀ ਯਕੀਨ ਨਹੀਂ ਮੰਨਿਆ, ਜਦ ਮੈਂ ਵੀਡੀਓ ਦੇਖੀ ਫਿਰ ਮੈਨੂੰ ਜਦ ਯਕੀਨ ਆ ਵੀ ਹਾਂ ਮੇਰਾ ਬੱਚਾ ਫਸ ਗਿਆ।
ਪਹਿਲਾਂ ਤੁਹਾਨੂੰ ਐਂ ਵੀ ਲੱਗਿਆ ਕਿ ਪੁਲਿਸ ਭਰਤੀ ਹੋ ਗਏ ਨੇ ਬਾਹਰ?
ਲੱਗਿਆ ਤਾਂ ਵੀਰੇ, ਇਸ ਲਈ ਮੈਂ ਯਕੀਨ ਨਹੀਂ ਕਰ ਪਾ ਰਹੀ ਥੀ ਵੀ ਉਹ ਤਾਂ ਆਰਮੀ 'ਚ ਸਿਲੈਕਟ ਹੋ ਗਿਆ, ਵੀ ਉਸਨੂੰ ਕੌਣ ਫਸਾਏਗਾ, ਕੌਣ ਉਹ ਕਰੇਗਾ। ਬਾਅਦ 'ਚ ਪਤਾ ਲੱਗਿਆ ਵੀ ਆਰਮੀ ਵਾਲੇ ਨੇ ਧੋਖਾ ਕਰਿਆ, ਵੀ ਉਹਨੂੰ ਪਹਿਲਾਂ ਰੋਟੀ ਪਾਣੀ ਕਾ ਕਹਿ ਕਾ ਵੀ ਫਿਰ ਵੀ ਲੜਾਈ ਕੇ ਲਈ ਭੇਜ ਰਹੇ ਹਾਂ। ਵੀ ਲੜਾਈ ਮੈਂ ਨਹੀਂ, ਵੀ ਮੇਰਾ ਤਾਂ ਬੱਚਾ ਵਾਪਿਸ ਆਵੇ ਬਸ, ਮੇਰੇ ਤੋਂ ਇਹੀ ਬੇਨਤੀ, ਇਸ ਤੇ ਅੱਗੇ ਮੈਂ ਕੁਛ ਨਹੀਂ ਕਹਿੰਦੀ।
ਸਰਕਾਰਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ?
ਬਸ ਜੋ ਇਹ ਬੇਨਤੀ ਸਰਕਾਰ ਤੇ ਵੀ ਮੇਰਾ ਬੱਚਾ ਵਾਪਿਸ ਆ ਜਾਏ, ਇਸ ਦੇ ਉੱਪਰ ਮੇਰੀ ਕੋਈ ਇੱਛਾ ਨਹੀਂ।
ਗੁਰਪ੍ਰੀਤ ਕਿੰਨਾ ਪੜ੍ਹਿਆ ਸੀ?
ਗੁਰਪ੍ਰੀਤ ਮੇਰਾ ਦਸ ਪਾਸ ਹੈ ਵੀਰੇ। ਹਾਂ।
ਤੇ ਕੀ ਕਰਦਾ ਸੀ ਉਹ?
ਉਹ ਵਾਈਫਾਈ ਨੈਟਾਂ 'ਚ ਲੱਗਿਆ ਹੋਇਆ ਤਾਂ ਪਟਿਆਲਾ ਵੀਰੇ।
ਤੇ ਅਹ, ਕਿੰਨਾ ਕੁ ਉਹਦੀ ਅਹ, ਪੈਲੀ ਹੈਗੀ ਆਪਣੇ ਘਰੇ?
ਦੋ ਕਿੱਲੇ ਆ ਵੀਰੇ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਬਸ ਇੱਕ ਡੈਡੀ ਆ, ਮੈਂ ਇੱਕ ਗੁਰਪ੍ਰੀਤ ਆ, ਇੱਕ ਗੁਰਪ੍ਰੀਤ ਦਾ ਛੋਟਾ ਭਾਈ ਆ।
ਤੇ ਉਹ ਕੀ ਕਰਦੇ?
ਉਹ ਵੀਰੇ ਬਿਜਲੀ ਦਾ ਕੰਮ ਕਰਾ। ਹੂੰ।
ਮਤਲਬ ਕਿ ਅਹ, ਕਰਜ਼ਾ ਕੁਰਜ਼ਾ ਵੀ?
ਉਹ ਤਾਂ ਵੀਰੇ ਜੱਟ ਜ਼ਿਮੀਂਦਾਰ ਕੇ ਰੇਕ ਕੇ ਸਿਰ ਤੇ ਇਕੱਲਾ ਮੇਰੇ ਤਾਂ ਹੈ ਨਹੀਂ। ਹਾਂ, ਰੇਕ ਕੇ ਸਿਰ ਤੇ ਹੋ ਜਿਸ ਪਰ ਜ਼ਮੀਨ ਘੱਟ ਆ ਤਾਂ ਕਰਜ਼ਾ ਹੋਆ ਹੀ ਆ।
ਫਿਰ ਤੁਹਾਨੂੰ ਲੱਗਦਾ ਹੈ ਕਿ ਬੱਚਾ ਅਹ, ਕਿ ਉਹ ਕਮਾਈ ਘੱਟ ਸੀਗੀ, ਨੌਕਰੀ ਨਹੀਂ ਸੀ, ਇਸੇ ਕਾਰਨ ਗਿਆ?
ਉਹ ਤਾਂ ਰੱਬ ਨੂੰ ਪਤਾ ਵੀਰੇ, ਬੱਚੇ ਨੂੰ ਪਤਾ ਹੈਂ।
ਹੂੰ।
ਹੂੰ।
ਸੋ ਤੁਹਾਨੂੰ ਲੱਗਦਾ ਹੈਗਾ ਕਿ ਲਾਸਟ ਟਾਈਮ ਗੁਰਪ੍ਰੀਤ ਨਾਲ ਕਦੋਂ ਗੱਲ ਹੋਈ?
ਸ਼ਾਮ ਨੂੰ ਹੋਈ ਤੀ ਵੀਰੇ।
ਕੀ ਕਹਿੰਦਾ ਸੀ?
ਕਹਿ ਰਿਹਾ ਤਾਂ ਮਾਂ ਮੈਂ ਠੀਕ ਹਾਂ ਵੀ ਟੈਨਸ਼ਨ ਨਾ ਲੈ, ਮੈਂ ਠੀਕ ਹਾਂ। ਹਾਂ।
ਸੋ ਤੁਹਾਨੂੰ ਲੱਗਦਾ ਹੈ ਕਿ ਅਹ, ਪਹਿਲਾਂ ਪੁਲਿਸ ਨੇ ਉੱਥੇ ਜਿਹੜਾ ਭਰਤੀ ਕਰਿਆ, ਕਹਿੰਦੇ ਟ੍ਰੇਨਿੰਗ ਕਿੰਨੇ ਚਿਰ ਦੀ ਸੀਗੀ?
ਉਹ ਨਹੀਂ ਪਤਾ ਵੀਰੇ, ਕੁਛ ਨਹੀਂ ਹੋਰ ਪਤਾ।
ਕਹਿੰਦੇ ਪੰਦਰਾਂ ਦਿਨ ਦੀ।
ਉਹ ਨਹੀਂ ਪਤਾ ਵੀਰੇ, ਇਹ ਕਹਿ ਦੱਸ ਰਹੇ ਜਵਾਕ ਖੁਦੇ ਦੱਸ ਰਹੇ ਵੀਡੀਓ ਵੀ ਪੰਦਰਾਂ ਦਿਨ ਕੀ ਟ੍ਰੇਨਿੰਗ ਆ।
ਹੂੰ।
ਹਾਂ ਹਾਂ।
ਠੀਕ ਹੈ। ਤੇ ਫਿਰ
ਇਹ ਜਦ ਆਪਾਂ ਐਡੀ ਦੂਰ ਬੈਠੇ ਵੀਰੇ, ਪਤਾ ਹੀ ਨਹੀਂ ਹੈ ਕੁਛ। ਊਂ ਕਿਸੇ ਨੂੰ ਕੁਛ ਕਹੀ ਜਾਏ, ਕਿਸੇ ਨੂੰ ਕੁਛ ਜੇ ਕਹੀ ਜਾਏ, ਕੀ ਫਾਇਦਾ ਕਿਸੇ ਨੂੰ ਬਦਨਾਮ ਕਰਕਾ, ਜਿਹਦਾ ਆਪਾਂ ਨੂੰ ਮੇਨ ਗੱਲ ਕਾ ਪਤਾ ਹੀ ਨਹੀਂ ਹੈਗਾ, ਮੇਨ ਮੁੱਦੇ ਦਾ। ਉਹ ਤਾਂ ਬੱਚੇ ਦੀ ਪਤਾ ਲੱਗੇਗਾ ਨਾ ਵੀ ਬੱਚਿਆਂ ਗਿਲ ਹੋਇਆ ਕੀ ਆ। ਹਾਂ, ਮੈਂ ਗੁਰਪ੍ਰੀਤ ਨੂੰ ਜੋ ਇਹ ਕਿਹਾ ਵੀ ਮਾਂ ਠੀਕ ਆ ਮੈਂ।
ਅੱਛਾ, ਰਾਤ ਗੱਲ ਹੋਈ, ਕੀ ਕਹਿੰਦਾ ਸੀ ਗੁਰਪ੍ਰੀਤ?
ਹਾਂ।
ਕਿ ਹੁਣ ਉਹਦੀ ਡਿਊਟੀ ਬਾਰਡਰ ਤੇ ਲੱਗੀ ਸੀ?
ਹਾਂ, ਉਹ ਤਾਂ ਕਹਿ ਰਿਹਾ ਤਾਂ ਮੈਨੂੰ ਮੈਂ ਤੂੰ ਆ ਜਾਣਾ, ਮੈਂ ਆਵਾਂਗਾ ਜੇ ਤੈਨੂੰ ਸਾਰੀ ਬਤਾਵਾਂਗਾ। ਇਹ ਉਹ ਮੈਨੂੰ ਕੁਛ ਨਹੀਂ ਬਤਾ ਰਿਹਾ। ਹਾਂ।
ਤਾਂ ਐਮਬੈਸੀ ਜਾਂ ਕੇਂਦਰ ਸਰਕਾਰ ਨੂੰ ਜਾਂ ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਬਸ ਬੇਨਤੀ ਇਹ ਹੈ ਵੀ ਵਾਪਿਸ ਬੁਲਾ ਦੇਂ, ਹੋਰ ਕੁਛ ਨਹੀਂ ਹੈ।
ਹੂੰ, ਕਿੰਨੇ ਨੌਜਵਾਨ ਫਸੇ ਹੋਏ?
ਹਾਂ, ਉਹ ਸੱਤ ਆ ਵੀਰੇ। ਹਾਂ, ਆਪ ਵੀਡੀਓ ਹੈਗੀ, ਆਪ ਵੀ ਦੇਖ ਸਕੋ।